ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, anganwadi ਵਰਕਰਾਂ ਲਈ ਵੱਡੀ ਖਬਰ, ਵਰਕਰਾਂ ਤੇ ਹੈਲਪਰਾਂ ਸੰਬੰਧੀ ਕਾਰਵਾਈ ਕੀਤੀ ਸ਼ੁਰੂ, ਸਭ ਫੜੇ ਜਾਣਗੇ। ਪੂਰੀ ਕੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤੋ ਚਲੋ ਲੈ ਕੇ ਚੱਲਦੇ ਹਾਂ ਅੱਜ ਦੀ ਤਾਜ਼ਾ ਅਤੇ ਵੱਡੀ ਖਬਰ ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਿਛਲੇ ਟਾਈਮ ਆਪਾਂ ਦੱਸਿਆ ਸੀਗਾ ਕਿ ਫਿਰੋਜ਼ਪੁਰ ਦੇ ਕੁਝ anganwadi ਵਰਕਰਾਂ ਉੱਪਰ ਕਾਰਵਾਈ ਕੀਤੀ ਗਈ ਹੈ। ਇਸ ਦੇ ਨਾਲ ਹੁਣ ਸਾਰੇ ਦਫ਼ਤਰਾਂ ਦੇ ਵੱਲੋਂ anganwadi ਸੈਂਟਰਾਂ ਦੀ ਇਨਕੁਆਇਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਦੀ ਖਬਰ ਮੁਕਤਸਰ ਜ਼ਿਲ੍ਹੇ ਤੋਂ ਨਿਕਲ ਕੇ ਆਈ ਹੈ, ਜਿਸ ਦੇ ਵਿੱਚ anganwadi ਵਰਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਹ ਵਰਕਰ ਕੁਝ ਦਿਨ ਪਹਿਲਾਂ ਹੀ ਜੋ ਮਿਡ ਡੇ ਮੀਲ ਅਤੇ ਹੋਰ ਰਾਸ਼ਨ anganwadi ਬੱਚਿਆਂ ਦੇ ਲਈ ਸੈਂਟਰ ਦੇ ਵੱਲੋਂ ਭੇਜਿਆ ਜਾਂਦਾ ਸੀ, ਉਸ ਰਾਸ਼ਨ ਨੂੰ ਲੰਬੇ ਸਮੇਂ ਤੋਂ ਆਪਣੇ ਘਰਾਂ ਦੇ ਵਿੱਚ ਰੱਖ ਕੇ ਬੈਠੇ ਹੋਏ ਸੀ ਅਤੇ ਪਿੰਡ ਵਾਲਿਆਂ ਦੇ ਅਕੋਰਡਿੰਗ ਦੱਸਿਆ ਜਾ ਰਿਹਾ ਕਿ ਇਹ ਰਾਸ਼ਨ ਪਿੰਡ ਦੀਆਂ ਜੋ ਗਰਭਵਤੀ ਔਰਤਾਂ ਅਤੇ ਛੋਟੇ ਬੱਚੇ ਜਿਨ੍ਹਾਂ ਨੂੰ ਦਿੱਤਾ ਜਾਂਦਾ ਸੀ, ਉਹਨਾਂ ਨੂੰ ਦੇਣ ਦੀ ਬਜਾਏ ਆਪਣੇ ਰਿਸ਼ਤੇਦਾਰਾਂ ਅਤੇ ਆਂਢੀਆਂ ਗੁਆਂਢੀਆਂ ਵਿੱਚ ਵੰਡ ਰਹੇ ਸੀ, ਜਿਸ ਦੀ ਕਾਰਵਾਈ ਉਹਨਾਂ ਨੇ ਦਫ਼ਤਰ ਤੋਂ ਕਰਾਈ ਅਤੇ ਦਫ਼ਤਰ ਨੂੰ ਇਸ ਚੀਜ਼ ਦੀ ਖਬਰ ਦਿੱਤੀ। ਤਾਂ ਇਸ ਬਾਰੇ ਦਫ਼ਤਰ ਦੇ ਜਦੋਂ ਇਨਕੁਆਇਰੀ ਕਰਨ ਤੇ ਪਤਾ ਚੱਲਿਆ ਕਿ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਅਜਿਹਾ ਚੱਲ ਰਿਹਾ ਸੀ, ਜਿਸ ਦੇ ਵਿੱਚ ਜੋ ਰਾਸ਼ਨ ਦਾ 50% ਭਾਗ, ਯਾਨੀ ਕਿ ਅੱਧਾ ਰਾਸ਼ਨ ਗਰਭਵਤੀ ਔਰਤਾਂ ਤੇ ਛੋਟੇ ਬੱਚਿਆਂ ਨੂੰ ਵੰਡਿਆ ਜਾਂਦਾ ਸੀ ਅਤੇ ਅੱਧਾ ਰਾਸ਼ਨ anganwadi ਵਰਕਰਾਂ ਆਪਣੇ ਘਰਾਂ ਦੇ ਵਿੱਚ ਲੈ ਜਾ ਕੇ ਚਲੀਆਂ ਜਾਂਦੀਆਂ ਸੀ ਔਰ ਜਿਸ ਦਾ ਇਸਤੇਮਾਲ ਉਹ ਖੁਦ ਆਪਣੇ ਸੈਲਫ ਦੇ ਲਈ ਕਰਦੀਆਂ ਸੀ। ਤਾਂ ਇਸ ਕਰਕੇ ਜੋ ਪਿੰਡ ਦੇ ਲੋਕ ਕਾਫੀ ਨਾਰਾਜ਼ ਸੀ ਔਰ ਉਹਨਾਂ ਨੇ ਇਹ ਖਬਰ ਦਫ਼ਤਰ ਨੂੰ ਦਿੱਤੀ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਵੀ ਹੁਣ ਆਪਣੇ ਸਖਤੀ ਪੂਰੀ ਸ਼ੁਰੂ ਕਰ ਦਿੱਤੀ ਹੈ ਔਰ ਪੰਜਾਬ ਸਰਕਾਰ ਵੱਲੋਂ ਇਹ ਹੁਕਮ ਦਿੱਤੇ ਗਿਆ ਕਿ ਹਰ ਪਿੰਡ ਦੇ anganwadi ਸੈਂਟਰ ਦੀ ਕਾਰਵਾਈ ਕੀਤੀ ਜਾਵੇ। ਅਗਰ ਕੋਈ ਪ੍ਰੂਫ ਕਿਸੇ ਵੀ ਵਰਕਰ ਦੇ ਖਿਲਾਫ ਮਿਲਦਾ ਤਾਂ ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਅਤੇ ਉਸ 'ਤੇ ਬਣਦੀ ਕਾਰਵਾਈ ਵੀ ਜ਼ਰੂਰ ਕੀਤੀ ਜਾਵੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੇ ਕਿਹੜੇ ਸਟੇਟ ਦੇ ਵਿੱਚ ਜਾਂ ਫਿਰ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਵਿੱਚ ਅਜਿਹਾ ਕਾਰਨਾਮਾ ਦੇਖਣ ਨੂੰ ਮਿਲ ਸਕਦਾ ਹੈ। ਔਰ ਦੂਸਰੇ ਪਾਸੇ ਬਹੁਤ ਸਾਰੀਆਂ anganwadi ਵਰਕਰਾਂ ਬਹੁਤ ਵਧੀਆ ਨੇ, ਜੋ ਕਿ ਆਪਣੇ ਪਿੰਡ ਅਤੇ ਛੋਟੇ ਬੱਚਿਆਂ ਦੀ ਪੂਰੀ ਹੈਲਪ ਕਰਨ ਦੇ ਵਿੱਚ ਸਹਾਇਤਾ ਕਰਦੀਆਂ ਨੇ, ਪਰ ਕਿਸੇ ਨਾ ਕਿਸੇ ਕਰਕੇ ਸਾਰਿਆਂ ਨੂੰ ਬਦਨਾਮੀ ਸਹਿਣੀ ਪੈਂਦੀ ਹੈ। ਇਸ ਕਰਕੇ ਸਭ ਨੂੰ ਸਾਡੇ ਵੱਲੋਂ ਇਹ ਅਪੀਲ ਹੈ, ਆਪਣੀ ਜੋਬ ਵਧੀਆ ਤਰੀਕੇ ਨਾਲ ਕਰੋ ਤਾਂ ਕਿ ਤੁਹਾਡੇ ਪਿੰਡ ਦੇ ਕਦੇ ਵੀ ਤੁਹਾਡੇ ਖਿਲਾਫ ਨਾ ਹੋਣ ਅਤੇ ਤੁਹਾਡੀ ਸਪੋਰਟ ਕਰਨ। ਇਸ ਕਰਕੇ ਇਹ ਵੀਡੀਓ ਉਹਨਾਂ ਸਾਰੇ ਹੀ ਵਰਕਰਾਂ ਦੇ ਲਈ ਹੈ ਜਿੰਨੇ ਵੀ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ, ਕਿ ਇੱਕ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰੋ ਔਰ ਜੋ ਨਵੇਂ anganwadi ਵਰਕਰ ਅਤੇ ਹੈਲਪਰ ਜੁਆਇਨ ਹੋਏ ਆ, ਉਹਨਾਂ ਨੂੰ ਵੀ ਬੈਸਟ ਆਫ ਲੱਕ ਹੈ ਕਿ ਉਹ ਵਧੀਆ ਤੋਂ ਵਧੀਆ ਕੰਮ ਕਰਨ ਤਾਂ ਕਿ ਪਿੰਡ ਦੇ ਵਿੱਚ ਅਤੇ ਹੋਰ ਸੈਂਟਰਾਂ ਵਾਲੇ ਵੀ ਉਸ ਨੂੰ ਜਾਣਨ ਅਤੇ ਉਸ ਦੀ ਪ੍ਰਸ਼ੰਸਾ ਕਰਨ, ਨਾ ਕਿ ਉਸ ਦੀ ਬਦਨਾਮੀ। ਤਾਂ ਇਹ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਈ ਸੀ। ਇਸ ਤੋਂ ਇਲਾਵਾ ਲੇਟੈਸਟ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।